ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ ਤੇ ਸ਼ਾਮ ਦਾ ਟਾਈਮ ਹੈ ਔਰ ਪੰਜ ਵੱਜ ਚੁੱਕੇ ਆ ਜੀ ਪੂਰੇ। ਔਰ ਮੈਂ ਧੋ ਸਮਾਰ ਕੇ ਰੱਖਿਆ ਹੋਇਆ ਤਾਂ ਸਾਗ, ਤੇ ਹੁਣ ਮੈਂ ਕੱਟ ਰਹੀ ਹਾਂ ਜੀ ਸਾਗ, ਕਿਉਂਕਿ ਅੱਜ ਸਾਗ ਦੀ ਵਾਰੀ ਹੈ ਸ਼ਾਮ ਨੂੰ। ਔਰ ਇਸੀ ਕਮਰੇ ਕੇ ਵਿੱਚ ਬੈਠੇ ਤੇ ਸਾਰੇ ਜਣੇ, ਵਕੀਲ ਸਾਹਿਬ ਵੀ, ਮੈਂ ਵੀ ਔਰ ਬੱਚੇ ਵੀ, ਹਨਾ। ਤੇ ਮੈਂ ਕੱਟਣ ਲੱਗੀ ਵੀ ਹਾਂ ਜੀ ਸਾਗ, ਤੇ ਮੈਂ ਮਸ਼ੀਨ ਦੇ ਨਾਲ ਹੀ ਕੱਟ ਰਹੀ ਹਾਂ। ਕਈ ਵਾਰ ਚਾਕੂ ਦੇ ਨਾਲ ਵੀ ਕੱਟ ਲੈਂਦੀ ਹਾਂ, ਪਰ ਜੇ ਥੋੜਾ ਹੁੰਦਾ ਹੈ, ਹਨਾ, ਲੇਕਿਨ ਅੱਜ ਮੈਨੂੰ ਥੋੜਾ ਜਿਹਾ ਜ਼ਿਆਦਾ ਲੱਗ ਰਿਹਾ, ਇਸ ਕਰਕੇ ਮੈਂ ਮਸ਼ੀਨ ਦੇ ਨਾਲ ਹੀ ਕੱਟ ਰਹੀ ਹਾਂ। ਤੇ ਇੱਕ ਪਾਸੇ ਬੱਚੇ ਆਪਣਾ ਸਕੂਲ ਦਾ ਕੰਮ ਕਰ ਰਹੇ ਆ, ਜੋਤ ਬੈਠੀ ਹੈ, ਜੋਤ ਆਪਣੇ ਸਕੂਲ ਦਾ ਹੋਮਵਰਕ ਕਰ ਰਹੀ ਹੈ ਔਰ ਰੂਪ ਆਪਣੇ ਸਕੂਲ ਦਾ ਹੋਮਵਰਕ ਕਰਨ ਲੱਗੀ ਵੀ ਹੈ। ਤੇ ਵਕੀਲ ਸਾਹਿਬ ਬੈਠੇ ਆ ਸਾਹਮਣੇ, ਕਿਉਂਕਿ ਇਸੀ ਕਮਰੇ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਤੀਆਂ। ਔਰ ਮੈਂ ਸਾਗ ਕੱਟ ਰਹੀ ਤੀ, ਬੱਚੇ ਪੜ੍ਹ ਰਹੇ ਤੇ ਵਕੀਲ ਸਾਹਿਬ ਲੱਗੇ ਵੇ ਤੇ ਮੇਰੇ ਨਾਲ ਗੱਲਾਂ ਬਾਤਾਂ ਮਾਰਨ, ਤੇ ਗੱਲਾਂ ਬਾਤਾਂ ਮਾਰਦੇ ਮਾਰਦੇ ਆਪਾਂ ਨੇ ਸਾਗ ਕੱਟ ਲਿਆ।
ਸਾਗ ਆਪਾਂ ਨੇ ਕੱਟ ਲਿਆ ਜੀ। ਹੁਣ ਹੁਣ ਆਪਾਂ ਨੇ ਸਾਗ ਨੂੰ ਪਹਿਲਾਂ ਬੋਇਲ ਕਰਨਾ ਹੀ ਹੈ, ਯਾਨੀ ਸਾਗ ਨੂੰ ਨਾ ਪਹਿਲਾਂ ਆਪਾਂ ਗਰਮ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲेंगे, ਕਿਉਂਕਿ ਜੋ ਇਸਕਾ ਰੇਹ ਰੂ ਕਾ ਸਮਾਨ ਹੈ ਨਾ, ਮਤਲਬ ਰੇਹ ਰੂ ਹੈ ਜਾਂ ਕੁਝ ਵੀ ਸਪਰੇਅ ਕਰੀ ਵੀ ਹੈ, ਉਹ ਸਾਰੀ ਨਿਕਲ ਜਾਣੀ ਹੈ। ਤਾਂ ਪਹਿਲਾਂ ਇੱਕ ਭਾਂਡੇ ਦੇ ਵਿੱਚ ਆਪਾਂ ਇਸ ਨੂੰ ਚੰਗੀ ਤਰ੍ਹਾਂ ਉਬਾਲेंगे ਸਾਗ ਨੂੰ।
ਜੇ ਤੁਸੀਂ ਮੇਰੇ ਢੰਗ ਨਾਲ ਸਾਗ ਬਣਾਏਂਗੇ ਨਾ, ਚਾਹੇ ਭਾਵੇਂ ਕੁੱਕਰ ਦੇ ਵਿੱਚ ਵੀ ਬਣਾ ਲਓ, ਤਾਂ ਵੀ ਖਰਾਬ ਨਹੀਂ ਕਰਦਾ। ਨਾ ਤੁਹਾਡੇ ਪੇਟ ਮਾ ਗੈਸ ਬਣਨੀ ਹੈ, ਨਾ ਤੁਹਾਨੂੰ ਜਿਵੇਂ ਕਹਿੰਦੇ ਆ ਵੀ ਬਟਾ ਮਾਰਦਾ ਹਨਾ ਸਾਗ ਖਾ ਕੇ, ਉੱਦਾਂ ਵੀ ਬਟਾ ਨਹੀਂ ਮਾਰਨਾ ਹੈਗਾ। ਤੁਸੀਂ ਕਿਆ ਕਰਨਾ ਹੈ, ਪਹਿਲਾਂ ਸਾਗ ਕੱਟ ਕੇ ਨਾ ਗਰਮ ਪਾਣੀ ਦੇ ਵਿੱਚ, ਜਿਸ ਤਰ੍ਹਾਂ ਮੈਂ ਹੈ ਇਹ ਮਤਲਬ ਮੈਂ ਕਰਿਆ ਜਿਸ ਤਰ੍ਹਾਂ ਕੁੱਕਰ ਕੇ, ਮੇਰੇ ਕੋਲ ਬੜਾ ਭਾਂਡਾ ਹੈ ਨਹੀਂ ਤਾਂ ਮੇਰੇ ਕੋਲ ਛੋਟਾ ਭਾਂਡਾ ਹੈ, ਇਸ ਕਰਕੇ ਮੈਂ ਦੋ ਭਾਂਡਿਆਂ 'ਚ ਲੈ ਲਿਆ। ਇੱਕ ਪਾਸੇ ਮੈਂ ਕੜਾਹੀ ਲੈ ਲਈ ਔਰ ਇੱਕ ਪਾਸੇ ਮੇਰਾ ਕੁੱਕਰ ਹੈ। ਇਹਨਾਂ ਕੇ ਵਿੱਚ ਚੰਗੀ ਤਰ੍ਹਾਂ ਆਪਾਂ ਸਾਗ ਨੂੰ ਉਬਾਲਣਾ ਹੈ, ਚੰਗੀ ਤਰ੍ਹਾਂ ਬੋਇਲ ਕਰਨਾ ਹੈ, ਥੋੜਾ ਜਿਹਾ ਨਮਕ ਪਾ ਕੇ, ਹਨਾ, ਮੈਂ ਥੋੜਾ ਜਿਹਾ ਨੂਣ ਪਾ ਕੇ ਥੋੜਾ ਜਿਹਾ ਗਰਮ ਕਰਨਾ ਧਰਿਆ ਹੈ। ਜਦੋਂ ਗਰਮ ਹੋ ਜਾਊਗਾ ਚੰਗੀ ਤਰ੍ਹਾਂ, ਇਹਦਾ ਪੀਲਾ ਪੀਲਾ ਜਿਹਾ ਪਾਣੀ ਨਿਕਲ ਜਾਊਗਾ, ਉਹ ਸਾਰਾ ਨਿਚੋੜ ਦੇਣਾ ਆਪਾਂ ਨੇ, ਹਨਾ। ਇੱਕ ਟੋਕਰੀ ਦੇ ਵਿੱਚ ਸਾਗ ਕੱਢ ਕੇ ਨਿਚੋੜ ਦੇਣਾ। ਫੇਰ ਦੁਬਾਰਾ ਫਰੈਸ਼ ਪਾਣੀ ਲੈ ਕੇ, ਤਾਜ਼ਾ ਪਾਣੀ ਲੈ ਕੇ ਫਿਰ ਦੁਬਾਰਾ ਧਰਨਾ ਸਾਗ। ਫਿਰ ਦੇਖਿਓ ਤੁਸੀਂ ਖਾ ਕੇ, ਨਾ ਤਾਂ ਕੌੜਾ ਬਣਨਾ ਹੈ ਔਰ ਨਾ ਹੀ ਰੇਹ ਸਪਰੇ ਜੋ ਵੀ ਹੋਏਗਾ ਸਾਰਾ ਨਿਕਲ ਜਾਣਾ ਬਾਹਰ। ਤੁਹਾਡਾ ਪੇਟ ਵੀ ਖਰਾਬ ਨਹੀਂ ਹੋਊਗਾ, ਗੈਸ ਵੀ ਨਹੀਂ ਬਣਨੀ। ਭਾਵੇਂ ਤੁਸੀਂ ਇੱਕ ਹਫ਼ਤਾ, ਦਸ ਦਿਨ, ਪੰਦਰਾਂ ਦਿਨ ਸਾਗ ਖਾਈ ਜਾਓ, ਖਰਾਬ ਨਹੀਂ ਕਰਨਾ, ਹਨਾ। ਚਾਹੇ ਭਾਵੇਂ ਕੁੱਕਰ ਦੇ ਵਿੱਚ ਵੀ ਬਣਾ ਲਓ, ਤਾਂ ਵੀ ਵਧੀਆ ਬਣਨਾ ਹੈ। ਔਰ ਤੁਸੀਂ ਇਸ ਢੰਗ ਨਾਲ ਬਣਾ ਕੇ ਦੇਖਿਓ।
ਗਰਮ ਪਾਣੀ ਐਨ ਚੰਗੀ ਤਰ੍ਹਾਂ ਬੋਇਲ ਹੋ ਗਿਆ। ਆ ਦੇਖੋ ਪਾਣੀ ਨਿਕਲਿਆ ਨਾ ਪੀਲਾ ਪੀਲਾ ਜਿਹਾ, ਇਹ ਸਾਰਾ ਕੱਢ ਦੇਣਾ ਆਪਾਂ ਨੇ। ਇਹ ਜਿਸ ਤਰ੍ਹਾਂ ਇਵੇਂ ਹੈ ਨਾ, ਐਵੇਂ ਨਿਚੋੜ ਕੇ ਨਾ ਇੱਕ ਟੋਕਰੀ 'ਚ ਕੱਢ ਲਓ। ਫਿਰ ਆਪਾਂ ਨੇ ਦੁਬਾਰਾ ਗਰਮ ਪਾਣੀ ਕਰਕੇ ਫਿਰ ਆਪਾਂ ਨੇ ਕੁੱਕਰ ਦੇ ਵਿੱਚ ਸੀਟੀਆਂ ਲਵਾਉਣੀਆਂ ਆ। ਦੇਖੋ ਸਾਗ ਆਪਾਂ ਨੇ ਇੱਕ ਟੋਕਰੀ 'ਚ ਕੱਢ ਲਿਆ, ਪਾਣੀ ਸਾਰਾ ਨਿਚੋੜ ਦਿਆ ਔਰ ਹੁਣ ਨਵੇਂ ਸਿਰੇ ਪਾਣੀ ਰੱਖਿਆ ਆਪਾਂ ਨੇ ਕੁੱਕਰ ਦੇ ਵਿੱਚ, ਤੇ ਜਦੋਂ ਗਰਮ ਹੋਊਗਾ ਹੁਣ ਆਪਾਂ ਨੇ ਵਿੱਚ ਸਾਗ ਪਾ ਦੇਣਾ ਹੈ। ਤੇ ਫਿਰ ਜੋ ਮਟੀਰੀਅਲ ਹੈ ਵਿੱਚ ਲਸਣ, ਅਦਰਕ, ਪਿਆਜ਼, ਹਰੀ ਮਿਰਚ, ਇਹ ਆਪਾਂ ਨੇ ਵਿੱਚ ਪਾ ਦੇਣੀ ਹੈ ਫਿਰ। ਤੇ ਕੁਛ ਇਹ ਪਿਆ, ਇਹ ਬਾਅਦ ਚ ਨਿਚੋੜਾਂਗੇ ਟੋਕਰੀ 'ਚ, ਕਿਉਂਕਿ ਪਹਿਲਾਂ ਉਹ ਨੁੱਚੜ ਲੈਣ ਦਿਓ, ਫਿਰ ਆਪਾਂ ਵਿੱਚ ਪਾ ਕੇ ਕੁੱਕਰ ਬੰਦ ਕਰ ਦਿੰਨੇ ਆ।
ਲੋ ਜੀ, ਸਾਰਾ ਕੁਝ ਆਪਾਂ ਨੇ ਵਿੱਚ ਪਾ ਤਿਆ ਔਰ ਹੁਣ ਆਪਾਂ ਕਰ ਦਿੰਨੇ ਆ ਕੁੱਕਰ ਬੰਦ। ਨੂਣ ਪਾ ਤਿਆ ਔਰ ਮਸਾਲਾ ਪਾ ਦਿਆ ਜਿਹੜਾ ਮੈਂ ਪੀਸਿਆ ਤਾ, ਤੇ ਹੁਣ ਆਪਾਂ ਕੁੱਕਰ ਬੰਦ ਕਰ ਦੋ। ਹੁਣ ਛੇ ਸੱਤ ਸੀਟੀਆਂ ਲਵਾਉਂਗੇ, ਫਿਰ ਬਣਨਾ ਸਾਗ ਯੰਮੀ ਯੰਮੀ। ਬਣ ਕੇ ਹੋ ਗਿਆ ਰੈਡੀ। ਹੁਣ ਆਪਾਂ ਘੋਟਦੇ ਆ ਸਾਗ ਨੂੰ ਤੇ ਮੱਕੀ ਦਾ ਆਟਾ ਸਾਣ ਦਈਏ ਪਹਿਲਾਂ, ਛਾਣ ਕੇ ਫਿਰ ਘੋਟਦੇ ਆ।
तो लो जी, ਸਾਗ ਬਣ ਚੁੱਕਿਆ। ਚਾਰ ਵਜੇ ਕੀ ਲੱਗੀ ਵੀ ਤੀ ਮੈਂ ਸਾਗ ਨੂੰ ਔਰ ਫਾਈਨਲੀ ਸੱਤ ਵੱਜ ਗਏ ਔਰ ਹੁਣ ਮੈਂ ਘੋਟਣ ਲੱਗੀ ਵੀ ਆ ਜੀ ਸਾਗ। ਤੇ ਮੇਰੇ ਕੋਲ ਮਧਾਣੀ ਹੈ, ਮਧਾਣੀ ਦੇ ਨਾਲ ਘੋਟ ਦੇਣਾ ਹੈ, ਛੇਤੀ ਘੁੱਟ ਜਾਂਦਾ ਹੈ। ਵੈਸੇ ਤਾਂ ਘੋਟਣਾ ਵੀ ਹੈਗਾ ਹੈ, ਪਰ ਮੈਂ ਮਧਾਣੀ ਦੇ ਨਾਲ ਹੀ ਘੋਟ ਦਾਂਗੀ। ਮਧਾਣੀ ਦੇ ਨਾਲ ਮੈਨੂੰ ਵਧੀਆ ਲੱਗਦਾ ਹੈ, ਚੰਗੀ ਤਰ੍ਹਾਂ ਬਰੀਕ ਹੋ ਜਾਂਦਾ ਹੈ। ਤੇ ਲੋ ਜੀ, ਆਪਾਂ ਨੇ ਘੋਟ ਰਹੇ ਹਾਂ ਜੀ ਸਾਗ ਤੇ ਵਧੀਆ ਲੱਗ ਰਿਹਾ ਦੇਖਣ ਨੂੰ। ਬਾਕੀ ਖਾ ਕੇ ਪਤਾ ਲੱਗੂਗਾ ਵੀ ਕਿਹਾ ਜਿਹਾ ਬਣਿਆ ਆ ਸਾਗ। ਤਾਂ ਫਾਈਨਲੀ ਦਿਖ ਤਾਂ ਵਧੀਆ ਰਿਹਾ ਹੈ।
ਤਾਂ ਫਾਈਨਲੀ ਸਾਗ ਘੋਟਿਆ ਗਿਆ ਤੇ ਹੁਣ ਰਿੱਝਣੇ ਨੂੰ ਰੱਖਿਆ ਉੱਪਰ। ਯਾਨੀ ਡੇਢ ਦੋ ਘੰਟਾ ਹੋ ਗਿਆ ਮੈਨੂੰ ਸਾਗ ਰੱਖ ਧਰੇ ਨੂੰ। ਸਾਢੇ ਚਾਰ ਵਜੇ ਲੱਗੀ ਤੀ ਮੈਂ ਔਰ ਸੱਤ ਵੱਜ ਗਏ, ਤੁਸੀਂ ਲਾ ਲਓ ਹਿਸਾਬ। ਸਾਗ ਕਰਨਾ ਸੌਖਾ ਨਹੀਂ, ਖਾਣਾ ਸੌਖਾ ਨਹੀਂ, ਬਣਾਉਣਾ ਸਭ ਤੋਂ ਔਖਾ। ਤੇ ਹਲੇ ਰਿੱਝੂਗਾ ਇਹ, ਥੋੜਾ ਜਿਹਾ ਆਪਾਂ ਢੱਕ ਦਿੰਨੇ ਆ, ਰਿੱਝੀ ਜਾਣ ਦਿਓ ਹੁਣ, ਕਿਉਂਕਿ ਆਲਣ ਪਾਇਆ ਨਾ ਵਿੱਚ, ਘੋਟ ਕੇ ਰੱਖਿਆ ਮੈਂ, ਇਸ ਕਰਕੇ ਆਪਾਂ ਢੱਕ ਦਿੰਨੇ ਆ ਇਹਨੂੰ। ਤੇ ਮੈਂ ਬਣਾਉਂਗੀ ਮੱਕੀ ਕੀ ਰੋਟੀ ਨਾਲ ਔਰ ਬੱਚਿਆਂ ਨੇ ਖਾਣੀ ਹੈ ਕਣਕ ਕੀ। ਸਾਗ ਤੋਂ ਆਪਣਾ ਰਿੱਝੇ ਪੈ ਗਿਆ, ਕੜਛੀ ਫੇਰ ਦਿੰਨੇ ਆ ਵਿੱਚ ਥੋੜੀ ਜਿਹੀ ਹੋਰ, ਕਿਉਂਕਿ ਆਲਣ ਪਾਇਆ ਨਾ, ਜਿੰਨਾ ਸਾਗ ਰਿੱਝੇ ਓਨਾ ਵਧੀਆ ਬਣਦਾ ਹੈ। ਔਰ ਇੱਧਰ ਮੱਕੀ ਕੀ ਰੋਟੀ ਵੀ ਆਪਣੀ ਬਣ ਕੇ ਹੋ ਰਹੀ ਹੈ ਰੈਡੀ, ਸਾਗ ਮੱਕੀ ਦੀ ਰੋਟੀ। ਇੱਧਰ ਬੋਤਲ ਪਈ ਹੈ ਲੱਸੀ ਦੀ ਔਰ ਨਾਲ ਹੈ ਜੀ ਮੂਲੀਆਂ, ਪਿਆਜ਼ ਔਰ ਖੀਰਾ, ਸਲਾਦ ਕੱਟ ਤੇ ਆਪਾਂ ਨੇ। ਤੇ ਫਿਲਹਾਲ ਮੱਕੀ ਦੀ ਰੋਟੀ ਲੱਗੀ ਵੀ ਆ ਮੈਂ ਬਣਾਉਣ।
ਚਲੋ ਜੀ, ਜਸਟ ਸਾਗ, ਮੱਕੀ ਕੀ ਰੋਟੀ, ਮੂਲੀ, ਪਿਆਜ਼ ਔਰ ਖੀਰਾ, ਸਲਾਦ ਤੇ ਲੱਸੀ ਬਣ ਗਿਆ। ਆਪਣਾ ਸ਼ਾਮ ਦਾ ਡਿਨਰ ਰੈਡੀ ਹੋ ਗਿਆ ਤੇ ਫਿਲਹਾਲ ਹੁਣ ਲੱਗੇ ਆ ਜੀ ਆਪਾਂ ਖਾਣ, ਪਾਈਏ ਜੀ ਕੌਲੀਆਂ ਦੇ ਵਿੱਚ।
ਤੋ ਲੋ ਜੀ, ਜਸਟ ਖਾਣਾ ਹੋ ਗਿਆ ਆਪਣਾ ਰੈਡੀ ਤੇ ਸਲਾਦ ਵੀ ਲੈ ਲਿਆ ਤੇ ਬੱਚਿਆਂ ਨੂੰ ਲੱਗੀ ਆ ਭੁੱਖ, ਲੱਸੀ ਵੀ ਲੈ ਲਈ ਆਪਾਂ ਨੇ ਔਰ ਦੇਸੀ ਘੀ ਵੀ ਪਾ ਦਿਆ ਸਾਗ ਕੇ ਵਿੱਚ, ਮੱਕੀ ਕੀ ਰੋਟੀ ਔਰ ਹਰੀ ਮਿਰਚਾਂ। ਤੇ ਲੋ ਜੀ, ਸ਼ਾਮ ਦਾ ਡਿਨਰ ਰੈਡੀ ਹੈ ਜੀ। ਆਓ ਜੀ ਸਾਰੇ ਜਣੇ ਤੁਸੀਂ ਵੀ, ਜਿਹਨੂੰ ਜਿਹਨੂੰ ਸ਼ਾਮ ਦਾ ਡਿਨਰ ਕਰਨਾ ਹੀ ਹੈ ਤੇ ਆ ਸਕਦੇ ਹੋ ਤੁਸੀਂ ਸਾਰੇ ਜਣੇ। ਔਰ ਬਣ ਚੁੱਕਿਆ ਜੀ ਸਾਗ ਆਪਣਾ ਤੇ ਯੰਮੀ ਯੰਮੀ ਸਾਗ ਹੈ।
ਦੇਸੀ ਘੀ ਪਾਇਆ ਹੋਇਆ ਵਿੱਚ ਤੇ ਬਣ ਚੁੱਕਿਆ ਜੀ। ਸਾਰੇ ਜਣਿਆਂ ਨੂੰ ਇਨਵਾਈਟ ਕਰ ਰਹੀ ਹਾਂ ਮੈਂ, ਮੱਕੀ ਕੀ ਰੋਟੀ, ਸਾਗ, ਲੱਸੀ, ਮੂਲੀ, ਪਿਆਜ਼ ਔਰ ਖੀਰਾ। ਆਓ ਜੀ ਸਾਰੇ ਜਣੇ ਸ਼ਾਮ ਦਾ ਡਿਨਰ ਕਰੀਏ ਆਪਾਂ ਪੰਜਾਬੀ ਖਾਣਾ ਸ਼ੁੱਧ। ਇਹ ਸ਼ੁੱਧ ਪੰਜਾਬੀ ਖਾਣਾ, ਜਿਹੜਾ ਤਰੀਕਾ ਤੁਹਾਨੂੰ ਮੈਂ ਦੱਸਿਆ ਨਾ, ਉਸ ਤਰੀਕੇ ਨਾਲ ਸਾਗ ਬਣਾਇਓ, ਕਦੇ ਵੀ ਪੇਟ ਗੈਸ ਨਹੀਂ ਬਣਨੇਗੀ ਔਰ ਨਾ ਹੀ ਤੁਹਾਡੇ ਪੇਟ ਦੇ ਵਿੱਚ ਕਦੇ ਵੀ ਮਤਲਬ ਪੇਟ ਖਰਾਬ ਹੋਊਗਾ, ਹਨਾ। ਤੇ ਚਲੋ ਜੀ ਖਾਈਏ ਹੁਣ ਆਪਾਂ ਡਿਨਰ ਸ਼ਾਮ ਦਾ।
तो लो जी, ਸਾਗ ਬਣਿਆ ਬਹੁਤ ਹੀ ਯੰਮੀ।
ਖੜ ਜਾ, इसका एक्शन लेनी है।
ਚਲੋ ਜੀ ਦੇਖਦੇ ਹਾਂ ਖਾ ਕੇ, ਟੇਸਟ ਕਰਕੇ ਵੀ ਕਹੀ ਜੀ ਕਿਹੋ ਜਿਹਾ ਬਣਿਆ ਸਾਗ।
मैं भी।
ਹੂੰ ਸੋ ਯਮੀ ਯਮੀ। रूप ने कहा था बहुत टेस्टी है। और साथ में खाएंगे मूली
साथ में मैं खाऊंगा।
और साथ में पियेंगे लस्सी।
ਸਾਗ ਬਹੁਤ ਵਧੀਆ ਬਣਿਆ ਬਈ, ਸੀਜ਼ਨ ਦਾ ਪਹਿਲਾ ਸਾਗ ਆ, ਬਹੁਤ ਜ਼ਿਆਦਾ ਟੇਸਟੀ ਆ ਔਰ ਮਨ ਕਰਮ ਗੱਲ ਬਣਾਇਆ ਰਜਿੰਦਰ ਨੇ।
ਹੂੰ ਹੂੰ ਕਿਉਂਕਿ ਉਹ ਨਾ ਜਿਹੜਾ ਵਿਚਾਰਾ ਦੇ ਕੇ ਗਿਆ ਤਾਂ ਧੰਨਵਾਦ ਹਨਾ ਗਗਨ ਦਾ, ਜਿਹੜਾ ਵਿਚਾਰਾ ਲਾਈਵ ਦੇ ਵਿੱਚ ਵੀ ਆਂਦਾ ਮੇਰਾ, ਬਹੁਤ ਜ਼ਿਆਦਾ ਉਹਨੇ ਸੁਣ ਲਿਆ ਲਾਈਵ ਦੇ ਵਿੱਚ। ਧੰਨਵਾਦ ਗਗਨ ਦਾ ਜਿਹੜਾ ਸਾਗ ਦੇ ਕੇ ਗਿਆ, ਖੇਤਾਂ ਦੇ ਵਿੱਚ ਫਰੈਸ਼ ਸਾਗ ਤਾਜ਼ਾ ਤਾਜ਼ਾ ਤੋੜ ਕੇ ਦੇ ਕੇ ਗਿਆ। ਔਰ ਧੰਨਵਾਦ ਹੈ ਜੀ ਸਾਰਿਆਂ ਨੂੰ। ਔਰ ਬਹੁਤ ਵਧੀਆ ਸਾਗ ਬਣਿਆ ਵਾ, ਸਾਰੇ ਮਨ ਖੁਸ਼ ਹੋ ਕੇ ਖਾ ਰਹੇ ਆ। ਔਰ ਨਾਲ ਹਾਂ, ਸੀਜ਼ਨ ਕਾ ਪਹਿਲਾ ਸਾਗ ਹੈ।
ਸੀਜ਼ਨ ਦਾ ਪਹਿਲਾ ਸਾਗ ਹੈ ਜੀ, ਬਹੁਤ ਵਧੀਆ।
ਔਰ ਜਿਹੜੇ ਢੰਗ ਨਾਲ ਮੈਂ ਬਣਾਇਆ ਨਾ, ਉਸ ਢੰਗ ਨਾਲ ਬਣਾ ਕੇ ਦੇਖਿਓ। ਗਰਮ ਪਾਣੀ ਦੇ ਵਿੱਚ ਪਹਿਲਾਂ ਉਬਾਲਣਾ ਸਾਗ ਨੂੰ, ਫਿਰ ਤੁਸੀਂ ਡਕਾਰ ਵੀ ਆ ਗਿਆ, ਰੱਜ ਵੀ ਗਈ ਮੈਂ। ਔਰ ਫਿਰ ਤੁਸੀਂ ਇੱਕ ਟੋਕਰੀ ਵਿੱਚ ਨਿਚੋੜ ਕੇ ਨਾ ਅਲੱਗ ਤੋਂ ਪਾਣੀ, ਫਿਰ ਦੁਬਾਰਾ ਕੁੱਕਰ ਦੇ ਵਿੱਚ ਧਰ ਕੇ, ਭਾਵੇਂ ਕੁੱਕਰ ਦੇ ਵਿੱਚ ਹੀ ਬਣਾ ਲਓ ਫਿਰ ਤੁਸੀਂ, ਫਿਰ ਵੀ ਇਸ ਤਰ੍ਹਾਂ ਬਣਦਾ ਜਿਵੇਂ ਤੁਸੀਂ ਇੱਕ ਭਾਂਡੇ 'ਚ ਬਣਾਇਆ ਵਾ ਹੁੰਦਾ ਖੁੱਲ੍ਹੇ 'ਚ, ਹਨਾ, ਇਸ ਤਰ੍ਹਾਂ ਬਣਦਾ ਹੈ।
ਪਾਪਾ ਲੱਸੀ ਦਿਓ ਪਾਪਾ।
ਔਰ ਖਾ ਕੇ ਦੇਖਿਓ, ਬਹੁਤ ਟੇਸਟੀ ਬਣਦਾ ਸਾਗ। ਤੇ ਚਲੋ ਜੀ ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ। ਹੁਣ ਆਪਾਂ ਖਾ ਰਹੇ ਹਾਂ ਜੀ ਸਾਰੇ ਜਣੇ ਸਾਗ, ਮੱਕੀ ਕੀ ਰੋਟੀ, ਮੂਲੀ, ਸਰਦੀਆਂ ਦਾ ਰਾਜਾ ਸਾਗ, ਪੰਜਾਬ ਕੀ ਸ਼ਾਨ ਹੈ ਸਾਗ, ਪੰਜਾਬੀਆਂ ਕੀ ਸ਼ਾਨ।
ਸਰਦੀਆਂ ਦਾ ਰਾਜਾ।
और साग, मक्की की रोटी, बाकी यम्मी, और साथ में ਲੱਸੀ ਹੈ।
यम्मी।
ਔਰ ਬਾਕੀ ਸਾਰੀ ਸਬਜ਼ੀਆਂ ਕੀ ਛੁੱਟੀ ਆ ਹੁਣ। ਹੁਣ ਸਾਗ ਨੇ ਆਪਣਾ ਰੋਬ ਦਿਖਾਣਾ, ਸਾਗ ਹੀ ਸਾਗ ਹੋਣਾ ਜਦ ਤੱਕ।
ਇੱਕ ਸਾਗ, ਇੱਕ ਗਾਜਰਾਂ ਦੀ ਸਬਜ਼ੀ।
ਹਾਂ ਹਾਂ, ਆਲੂ, ਗਾਜਰ, ਮਟਰ, ਹਨਾ, ਉਹ ਸਬਜ਼ੀ ਬਹੁਤ ਖਾਂਦੇ ਆ ਬੱਚੇ। ਲੱਸੀ ਹੈ, ਹਾਂ।
ਲੱਸੀ,
ਤੇ ਚਲੋ ਜੀ ਕਰਦੇ ਆ ਵਲੋਗ the and, ਆਪਾਂ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ।
ਖੀਰਾ, ਮੂਲੀ, ਪਿਆਜ਼।
ਮੂਲੀ ਰੂਪੈਂਜਲ ਨਾ ਅੱਗੇ ਨੂੰ ਕਹਿ ਰਹੀ ਕਿ ਮੈਂ ਖਾਂਦੀ ਨਹੀਂ ਹੈਗੀ, ਲੇਕਿਨ ਹੁਣ ਰੂਪ ਨੂੰ ਪਸੰਦ ਆ ਗਿਆ ਨਾ ਸਾਗ, ਖਾਏ ਕਰੂੰਗਾ ਨਾ। ਟਿਫਨ ਮਾ ਲੈ ਜਾਏਗਾ ਸਵੇਰੀ। ਰੂਪ ਕਹਿ ਰਹੀ ਮੈਂ ਟਿਫਨ ਮਾ ਵੀ ਲੈ ਜਾਵਾਂਗੀ ਸਵੇਰੀ। ਲਾਈਕ, ਕਮੈਂਟ, ਸਬਸਕ੍ਰਾਈਬ ਕਹਿ ਦੋ।
Like, share, subscribe.
Bye bye ਜੀ, ਟੇਕ ਕੇਅਰ ਸਾਰਿਆਂ ਨੂੰ।